ਜੀ ਕਾ ਖਾਲਸਾ, ਫਤਿਹ। ਹਾਂ, ਹੁਣ ਪਤਾ ਲੱਗਾ ਰੇਟ ਇਕੱਠੇ ਹੋਏ ਆ। ਕਹਿੰਦੇ ਗੁਰੂ ਸਾਹਿਬ ਦੇ, ਕਹਿੰਦੇ इन्हीं कृपा सजे हम, इन्हीं को सरदार बनाऊं, 1.25 लाख से एक लड़ाऊं, तबे गोबिंद सिंह नाम कहाऊं। ਉਹਨਾਂ ਨੇ ਕਿਹਾ, इन गरीब सिखन को मैं दूं पातशाही। ਗੁਰੂ ਸਾਹਿਬ ਕਹਿ ਗਏ, इन गਰੀਬ ਸਿੱਖਨ ਕੋ ਮੈਂ ਦੂੰ ਪਾਤਸ਼ਾਹੀ। ਪਾਤਸ਼ਾਹੀ ਦੇਣ ਦੀ ਗੱਲ ਕਰ ਗਏ, ਪਰ ਪਾਤਸ਼ਾਹੀ ਐ ਤਾਂ ਮਿਲਣੀ ਨਹੀਂ। ਗੁਰੂ ਸਾਹਿਬ ਸਾਨੂੰ ਪਾਤਸ਼ਾਹੀ ਦੇਣਾ ਚਾਹੁੰਦੇ ਐ ਤੇ ਸਿਸਟਮ ਜਿਹੜਾ ਰਾਜ ਭਾਗ ਹੈ, ਜਿਹੜਾ ਸਾਰਾ ਸਿਸਟਮ ਚਲਾ ਰਹੇ ਹੈ, ਉਹ ਸਾਨੂੰ ਚੌਕੀਦਾਰ ਰੱਖਣ ਨੂੰ ਵੀ ਤਿਆਰ ਨਹੀਂ। ਸੋ ਫਿਰ ਅਸੀਂ ਜਿਹੜਾ ਸੁਪਨਾ ਗੁਰੂ ਸਾਹਿਬ ਨੇ ਲਿਆ, ਜਿਹੜਾ ਸੁਪਨਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਲਿਆ, ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਆਪਣੀਆਂ ਕੱਚੀਆਂ ਕੰਧਾਂ ਤੇ ਲਿਖ ਦਿਓ, ਤੁਸੀਂ ਇੱਕ ਦਿਨ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ, ਤੁਸੀਂ ਇਸ ਦੇਸ਼ ਦੇ ਰਾਜੇ ਬਣਨਾ ਹੈ। ਬਾਬਾ ਸਾਹਿਬ ਅੰਬੇਡਕਰ ਲਿਖ ਗਏ, ਕਹਿ ਕੇ ਗਏ, ਸੰਵਿਧਾਨ ਸਾਨੂੰ ਦੇ ਗਏ, ਪਰ ਐਦਾਂ ਤਾਂ ਕਿਸੇ ਨੇ ਦੇਣਾ ਨਹੀਂ। ਕਹਿੰਦੇ, ਕੋਹੂ ਕਿਸੀ ਕੋ ਰਾਜ ਨਾ ਦੇਹੈ, ਕੋਹੂ ਕਿਸੀ ਕੋ ਰਾਜ ਨਾ ਦੇਹੈ, ਜੋ ਲੇ ਨਿਜ ਬਲ ਸੇ ਲੇਹੈ। ਆਪਣੀ ਤਾਕਤ ਨਾਲ ਰਾਜ ਭਾਗ ਲੈਣਾ ਪੈਣਾ ਮਿੱਤਰੋ। ਤੇ ਜੇ ਆਪਾਂ ਕਹੀਏ ਕਿ ਵੀ ਐ ਕੱਲੇ ਖੁੰਡਾ ਸਾਹਿਬ ਜਾਂ ਕਿਰਨਜੀਤ ਗਹਿਰੀ ਜਾਂ ਬੇਅੰਤ ਸਿੰਘ ਜਾਂ ਬੋਹੜ ਸਿੰਘ ਘਾਰੂ ਜਾਂ ਭਗਵੰਤ ਸਿੰਘ ਜੀ ਜਾਂ ਸਾਰੇ ਜਿਹੜੇ ਸਾਥੀ ਹੈ, ਇਹ ਕੱਲੇ ਕੱਲੇ ਅਸੀਂ ਸਾਰੇ ਛੋਟੀਆਂ ਛੋਟੀਆਂ ਜਥੇਬੰਦੀਆਂ ਬਣਾ ਕੇ ਰਾਜ ਭਾਗ ਤੱਕ ਪਹੁੰਚ ਜਾਵਾਂਗੇ, ਔਖਾ ਕੰਮ ਹੈ। ਸੋ ਅਸੀਂ ਇਸ ਗੱਲ ਨੂੰ ਦੇਖਦੇ ਹੋਏ ਇੱਕ ਫੈਸਲਾ ਲਿਆ ਕਿ ਕਿਉਂ ਨਾ ਇੱਕ ਸੰਯੁਕਤ ਦਲਿਤ ਮੋਰਚਾ ਬਣਾਇਆ ਜਾਵੇ। ਜਿਹੜੇ ਸਿਸਟਮ ਦੇ ਵਿੱਚ ਸਾਡੀ ਲੜਾਈ ਹੈ, ਉਹ ਸਿਸਟਮ ਦੇ ਲੋਕ ਕਿਵੇਂ ਚੱਲਦੇ ਹੈ, ਸਾਨੂੰ ਉਸ ਢੰਗ ਦਾ ਹੀ ਜਵਾਬ ਦੇਣਾ ਪੈਣਾ ਹੈ। ਤੋ ਇਸ ਗੱਲ ਨੂੰ ਸੋਚ ਕੇ ਸੰਯੁਕਤ ਦਲਿਤ ਮੋਰਚੇ ਦਾ ਗਠਨ ਕੀਤਾ, ਜਿਹਦਾ ਸ਼ਾਰਟਕਟ ਸੀ ਐਸਡੀਐਮ। ਹੁਣ ਐਸਡੀਐਮ ਕਿਉਂ ਬਣਿਆ? ਤੁਸੀਂ ਸਾਰੇ ਮੇਰੇ ਸਾਹਮਣੇ ਜਿਹੜੇ ਲੋਕ ਬੈਠੇ ਆ, ਮੈਨੂੰ ABC ਊੜਾ ਆੜਾ ਪੜ੍ਹਾਉਣ ਦੀ ਲੋੜ ਨਹੀਂ ਹੈ। ਤੁਸੀਂ ਸਾਰੇ ABC ਊੜਾ ਆੜਾ ਪੜ੍ਹੇ ਹੋਏ ਹੋ, A to Z ਤੱਕ ਪੜ੍ਹੇ ਹੋਏ ਹੋ। ਕਈ ਵਾਰ ਅਸੀਂ ਕੀ ਹੁੰਦੇ ਆ, ਸਟੇਜ ਤੇ ਅਸੀਂ ਆਏ ਭਾਸ਼ਣ ਦਿੰਦੇ ਆ, ਊੜਾ ਆੜਾ ਸਿਖਾਉਣ ਲੱਗ ਜਾਂਦੇ ਆ। ਬਾਈ ਜਿਹੜੇ ਪਹਿਲਾਂ ਹੀ ABC Z ਤੱਕ ਪੜ੍ਹੇ ਹੋਏ, ਉਹਨਾਂ ਨੂੰ ਊੜਾ ਆੜਾ ਕੀ ਸਿਖਾਵਾਂਗੇ? ਸੋ ਇਸ ਕਰਕੇ ਅੱਜ ਸਾਨੂੰ ਲੋੜ ਹੈ ਕਿ ਸਿਸਟਮ ਦੇ ਵਿੱਚ ਅਸੀਂ ਆਪਣੇ ਲੋਕਾਂ ਨੂੰ ਰਾਜ ਭਾਗ ਦੇ ਵਿੱਚ ਭਾਗੀਦਾਰ ਕਿਵੇਂ ਬਣਾਉਣਾ ਹੈ। ਖੁੰਡਾ ਸਾਹਿਬ ਨੇ ਨਾਂ ਰੱਖਿਆ ਹਾਸ਼ੀਆ ਲੋਕ ਦਲ। ਹਾਂ, ਇਸ ਜਿੰਨੇ ਬੁਲਾਰੇ ਇੱਥੇ ਬੋਲੇ, ਮੈਨੂੰ ਨਹੀਂ ਲੱਗਿਆ ਕਿ ਕਿਸੇ ਨੇ ਇਸ ਗੱਲ ਤੇ ਚਰਚਾ ਕੀਤੀ। ਹਾਸ਼ੀਆ ਲੋਕ ਦਲ ਦਾ ਮਤਲਬ ਕਿ ਜਿਹੜੇ ਲੋਕ ਹਾਸ਼ੀਏ ਤੋਂ ਧੱਕੇ ਗਏ, ਹਾਸ਼ੀਏ ਤੋਂ ਧੱਕੇ ਹੋਏ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਖੁੰਡਾ ਸਾਹਿਬ ਨੇ ਹਾਸ਼ੀਆ ਲੋਕ ਦਲ ਦਾ ਗਠਨ ਕੀਤਾ। ਬੈਗ ਫੜ ਕੇ ਨੌਕਰੀ ਕਰਦੇ ਹੋਏ ਵਿਚਾਰੇ ਪਿੰਡ ਪਿੰਡ ਜਾਂਦੇ ਆ, ਲੋਕਾਂ ਨੂੰ ਇਕੱਠੇ ਕਰਦੇ ਆ, ਦੋ ਦੋ ਚਾਰ ਚਾਰ ਲੋਕਾਂ ਨੂੰ ਬੁਲਾ ਕੇ ਮੀਟਿੰਗਾਂ ਕਰਨੀਆਂ, ਸਾਰਿਆਂ ਨੂੰ ਜੁਆਇਨ ਕਰਨਾ ਕਿ ਜਿਹੜਾ ਆਪਾਂ ਕੁਛ ਨਾ ਕੁਛ ਸਮਾਜ ਲਈ ਕਰੀਏ। ਕੋਈ ਦਰਦ ਹੈ।
ਇੱਕ ਲੜਾਈ, ਬੜੀ ਵੱਡੀ ਲੜਾਈ ਇਹਨਾਂ ਨੇ ਲੜੀ। ਇਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ। ਸਮਾਜ ਦੇ ਉਹਨਾਂ ਲੋਕਾਂ ਦਾ ਵੀ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਖੁੱਡਾ ਸਾਹਿਬ ਦਾ, ਸਾਡੇ ਵਰਗੇ ਲੋਕਾਂ ਦਾ ਸਾਥ ਦਿੱਤਾ ਕਿ ਹਾਂ ਯਾਰ, ਇਹ ਲੜਾਈ ਸਾਨੂੰ ਲੜਨੀ ਚਾਹੀਦੀ ਹੈ। ਉਹ ਲੜਾਈ ਇਤਿਹਾਸ ਬਣ ਗਿਆ ਤੇ ਅੱਜ ਅਸੀਂ ਦਿਨ ਮਨਾ ਰਹੇ ਹਾਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਰੰਗਰੇਟਾ ਗੁਰੂ ਕਾ ਬੇਟੇ ਦੇ ਖਿਤਾਬ ਦਾ। ਤੇ ਜੇ ਅਸੀਂ ਉਹ ਦਿਨ ਮਨਾ ਰਹੇ ਹਾਂ ਤੇ ਮਿੱਤਰੋ, ਇੱਥੇ ਐ ਨਹੀਂ, ਇੱਥੇ ਆਪਾਂ ਚਾਹ ਲੱਗੀ ਸੀ ਬਾਹਰ ਤੇ ਖੁੱਡਾ ਸਾਹਿਬ ਨੇ ਜਿੱਦਾਂ ਵੀ ਰੋਟੀ ਵੀ ਖਾ ਕੇ ਜਾਣੀ ਹੈ। ਰੋਜ਼ ਅਸੀਂ ਰੋਟੀ ਖਾਂਦੇ ਆ, ਪ੍ਰਸ਼ਾਦੇ ਛਕਦੇ ਆ ਤੇ ਕੜਾਹ ਪ੍ਰਸ਼ਾਦ ਦੇਗ ਛਕਦੇ ਆ, ਸਾਰਾ ਕੁਝ ਕਰਦੇ ਆ। ਮੈਂ ਬਹੁਤ ਜਗ੍ਹਾ ਦੇਖਦਾ ਹੁਣਾ, ਕਿਤੇ ਬਾਬਾ ਜੀਵਨ ਸਿੰਘ ਦਾ ਦਿਨ ਮਨਾਈਏ, ਚਾਹੇ ਗੁਰੂ ਰਵਿਦਾਸ ਦਾ ਦਿਨ ਮਨਾਈਏ, ਭਗਵਾਨ ਵਾਲਮੀਕੀ ਦਾ ਦਿਨ ਮਨਾਈਏ, ਬਾਬਾ ਦੀਪ ਸਿੰਘ ਦਾ, ਕਿਸੇ ਦਾ ਵੀ ਦਿਨ ਮਨਾਈਏ, ਜੇ ਅਸੀਂ ਕਿਤੇ ਜਾਈਏ ਨਾ, ਤਾਂ ਕੁਝ ਲੋਕ ਸਿਆਣੇ ਸਿਆਣੇ ਬੰਦੇ, ਜਿਨ੍ਹਾਂ ਨੂੰ ਅਸੀਂ ਸਿਆਣੇ ਕਹਿ ਲੈਂਦੇ ਆ, ਆ ਕੇ ਦੋ ਕੁ ਜਣੇ ਕੰਨ 'ਚ ਕਹਿਣਗੇ, ਇੱਥੇ ਰਾਜਨੀਤਿਕ ਗੱਲ ਨਾ ਕਰਿਓ। ਬਈ ਤੁਸੀਂ ਇੱਥੇ ਫਿਰ ਦੇਗ ਖਾਣ ਵਾਸਤੇ ਇਕੱਠੇ ਹੋਏ ਹੋ, ਲੰਗਰ ਛਕਣ ਵਾਸਤੇ ਇਕੱਠੇ ਹੋਏ ਹੋ? 72 ਘੰਟੇ ਕੁਝ ਨਹੀਂ ਹੁੰਦਾ, ਬੰਦਾ ਮਰਦਾ ਨਹੀਂ ਜੇ ਪਾਣੀ ਵੀ ਨਾ ਪੀਵੇ ਤਾਂ। ਬਹੁਤ ਭੁੱਖ ਹੜਤਾਲਾਂ ਕੀਤੀਆਂ, ਬਹੁਤ ਕੁਝ ਕੀਤਾ ਜ਼ਿੰਦਗੀ ਦੇ ਵਿੱਚ, ਬੜਾ ਸੰਘਰਸ਼ ਕੀਤਾ ਔਰ ਕਰ ਰਹੇ ਹਾਂ। ਸੋ ਅਸੀਂ ਇੱਕ ਤਾਂ ਮੈਂ ਗੱਲ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹਣਾ, ਸਤਿਕਾਰਯੋਗ ਮੇਰੇ ਸਾਥੀਓ, ਜਿੰਨੇ ਬੁਲਾਰੇ ਇੱਥੇ ਬੋਲੇ ਜਾਂ ਤੁਸੀਂ ਸਾਰੇ ਬੋਲਣ ਵਾਲੇ ਬੈਠੇ ਹੋ, ਮੇਰੇ ਸਾਹਮਣੇ ਜਿੰਨੇ ਬੈਠੇ ਹੋ, ਤੁਸੀਂ ਸਾਰੇ ਬੋਲਣ ਵਾਲੇ ਹੋ, ਬੁਲਾਰੇ ਹੋ। ਇੱਕ ਗੱਲ ਤਾਂ ਜ਼ਰੂਰ, ਜਿਹੜੀ ਵੀ ਸਟੇਜ ਤੇ ਆਪਾਂ ਬੋਲੋ, ਉੱਥੇ ਇੱਕ ਗੱਲ ਤੈਅ ਕਰ ਦਿਓ ਕਿ ਸਾਡੀ ਆਬਾਦੀ ਹੁਣ 34% ਨਹੀਂ ਹੈ। ਬਹੁਤ ਸਾਰੇ ਲੋਕ ਪੜ੍ਹੇ ਲਿਖੇ 34% ਹੀ ਕਹੀ ਜਾਣਗੇ। ਭਾਈ, ਸਾਡੀ ਆਬਾਦੀ ਹੁਣ ਹੋ ਗਈ 38.9%, ਜਾਣੀ 40% ਐਸਸੀ ਭਾਈਚਾਰੇ ਦੀ ਆਬਾਦੀ ਹੋ ਗਈ। ਤੇ ਜਿੱਥੇ ਤੁਸੀਂ ਗੱਲ ਕਰੋ, ਪਿੰਡ 'ਚ, ਸੱਥ 'ਚ, ਜਿੱਥੇ ਖੜ੍ਹ ਕੇ ਗੱਲ ਕਰੋ, ਉੱਥੇ ਗੱਲ ਕਰੋ 40% ਆਬਾਦੀ ਦੀ, ਕਿ 40% ਐਸਸੀ ਭਾਈਚਾਰੇ ਦੀ ਆਬਾਦੀ ਹੈ, ਜਿਹਦੇ ਵਿੱਚੋਂ ਕੱਲੇ ਮਜ਼੍ਹਬੀ ਸਿੱਖਾਂ ਦੀ 31% ਆਬਾਦੀ ਆ। ਦੱਸਿਆ ਕਿਸੇ ਨੇ ਅੱਜ ਤੱਕ? ਅਸੀਂ ਕਿੱਥੇ ਫਿਰਦੇ ਹਾਂ? ਸੋ ਸਾਨੂੰ ਇਹ ਸਾਰੀਆਂ ਚੀਜ਼ਾਂ ਸਮਾਜ ਦੇ ਵਿੱਚ ਲੈ ਕੇ ਜਾਣੀਆਂ ਪੈਣਗੀਆਂ। 31% ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਦੀ ਹੈ, 31% ਵੋਟਾਂ ਨਾਲ, ਐਮਐਲਏ ਸਾਹਿਬ ਨੂੰ ਪਤਾ, 31% ਨਾਲ ਸਰਕਾਰ ਬਣਦੀ ਹੈ। ਸਾਡੀ ਆਬਾਦੀ 40% ਹੈ, ਪਰ ਅਸੀਂ ਆਬਾਦੀ ਦੀ ਤਾਂ ਗੱਲ ਜ਼ਰੂਰ ਕਰੀ ਜਾਂਦੇ ਹਾਂ, ਪਰ ਜਿਹੜੀ ਆਬਾਦੀ ਦੀ ਅਸੀਂ ਗੱਲ ਕਰਦੇ ਹਾਂ ਭਾਈ, ਸਿਸਟਮ ਇੱਥੇ ਹੋਰ ਤਰ੍ਹਾਂ ਦਾ ਹੈ। ਇੱਥੇ ਵੋਟ ਪਾਉਣ ਵਾਲਾ ਵਿਕਦਾ ਹੈ, ਇੱਥੇ ਵੋਟ ਪਵਾਉਣ ਵਾਲਾ ਵਿਕਦਾ ਹੈ, ਇੱਥੇ ਰਿਜ਼ਲਟ ਕੱਢਣ ਵਾਲਾ ਵਿਕਦਾ ਹੈ, ਇੱਥੇ ਰਿਜ਼ਲਟ ਸੁਣਾਉਣ ਵਾਲਾ ਵਿਕਦਾ ਹੈ। ਇੱਥੇ ਸਾਰਾ ਸਿਸਟਮ ਵਿਕਾਊ ਹੈ। ਜਿੱਥੇ ਸਾਰਾ ਸਿਸਟਮ ਵਿਕਾਊ ਹੋਵੇ, ਉੱਥੇ ਫਿਰ ਲੜਾਈ ਲੜਨੀ ਕਸ਼ਮੀਰ ਸਿੰਘ ਹੋਰਾਂ ਵਾਸਤੇ ਜਾਂ ਕਿਰਨਜੀਤ ਗਹਿਰੀ ਹੋਰਾਂ ਵਾਸਤੇ ਜਾਂ ਸਾਰੇ ਸਾਥੀਆਂ ਵਾਸਤੇ ਸੌਖਾ ਕੰਮ ਨਹੀਂ ਹੈ।
ਪਰ ਅਸੀਂ ਹੌਸਲਾ ਵੀ ਨਹੀਂ ਛੱਡਣਾ ਕਿ ਲੜਾਈ ਲੜੀ ਨਹੀਂ ਜਾ ਸਕਦੀ। 12,000 ਪਿੰਡ ਹੈ ਸਾਥੀਓ, 12,570 ਪਿੰਡ ਹੈ। ਟਾਰਗੇਟ ਰੱਖ ਕੇ ਚੱਲੇ। ਮੈਂ ਦਲਿਤ ਸੈਨਾ ਪ੍ਰਧਾਨ ਹੁੰਦਾ ਸੀ, ਮੈਨੂੰ ਕਹਿੰਦੇ, ਕਿਵੇਂ ਲੜਾਈ ਲੜੋਗੇ? ਇੱਕ ਪਿੰਡ 'ਚ ਪੰਜ ਸਾਥੀ ਤੁਹਾਡੇ ਇਮਾਨਦਾਰ ਤੁਹਾਡੇ ਨਾਲ ਤੁਰ ਪਏ ਤਾਂ ਸਿਸਟਮ ਨੂੰ ਤੁਸੀਂ ਗਹਿਰੀ ਗੇੜ ਪਾ ਸਕਦੇ ਹੋ। ਪੰਜ ਬੰਦੇ ਕਹਿਣ, ਪੰਜ ਬੰਦੇ ਆਪਾਂ ਤਿਆਰ ਕਰ ਲਈਏ ਜੀ, ਪੰਜ ਬੰਦੇ ਮੇਰੇ ਨਾਲ। ਮੰਨ ਲਓ ਬੰਦਾ ਇੱਕ ਜਾਂਦਾ ਹੈ, ਉਹਦੇ ਨਾਲ ਪੰਜ ਬੰਦੇ ਤਾਂ ਆ ਹੀ ਸਕਦੇ ਆ। ਜੇ ਆਪਾਂ ਆਏ ਆ ਤੇ ਪੰਜ ਬੰਦੇ ਘੱਟੋ ਘੱਟ ਆਪਣੇ ਨਾਲ ਜੇ ਲੈ ਕੇ ਆਈਏ, ਤੇ ਜੇ 150 ਲੀਡਰ ਅਸੀਂ ਆਏ ਆ ਤੇ ਪੰਜ ਬੰਦੇ ਹੋਣ ਤਾਂ 250 ਬੰਦਾ ਬਣ ਗਿਆ। ਕਿ ਗਲਤ ਕਹਿ ਰਿਹਾ ਮੈਂ? ਮਤਲਬ ਹਰ ਬੰਦੇ ਨੂੰ ਸਾਨੂੰ ਉਹ ਪਤਾ ਹੋਵੇ ਯਾਰ, ਘੱਟੋ ਘੱਟ ਪੰਜ ਬੰਦੇ ਤਾਂ ਮੈਂ ਨਾਲ ਲੈ ਕੇ ਹੀ ਜਾਣੇ ਆ। ਜਦੋਂ ਅਸੀਂ ਪੰਜ ਪੰਜ ਬੰਦੇ ਲੈ ਕੇ ਜਾਵਾਂਗੇ, 12,000 ਪਿੰਡਾਂ ਦੇ ਵਿੱਚੋਂ, ਸਤਿਕਾਰਯੋਗ ਸਾਥੀਓ, 12 ਪੰਜੇ 60,000 ਬੰਦਾ ਬਣਦਾ ਹੈ। ਜਿਹੜਾ ਇਹ ਕਵੇ ਕਿ ਦੁਨੀਆ ਵਿਕ ਜੇ, ਮੈਂ ਨਹੀਂ ਵਿਕਣਾ, ਜਿਹੜਾ ਇਹ ਕਵੇ ਜਿੱਥੇ ਦਲਿਤ ਭਾਈਚਾਰੇ ਦੇ ਉੱਤੇ, ਗਰੀਬਾਂ ਦੇ ਉੱਤੇ ਅਤਿਆਚਾਰ ਹੋਊਗਾ, ਜ਼ਿਆਦਤੀ ਹੋਊਗੀ, ਜ਼ਬਰ ਹੋਊਗਾ, ਜ਼ੁਲਮ ਹੋਊਗਾ, ਉੱਥੇ ਮੈਂ ਡਟ ਕੇ ਖੜਾ ਹੋਊਂਗਾ, ਭਾਵੇਂ ਮੈਨੂੰ ਇਕੱਲੇ ਨੂੰ ਖੜਾ ਹੋਣਾ ਪੈ ਜੇ, ਤਾਂ ਫਿਰ 12,000 ਪਿੰਡਾਂ ਤੋਂ 60,000 ਬੰਦਾ ਤੁਹਾਡੀ ਆਵਾਜ਼ ਬਣ ਸਕਦਾ ਹੈ। ਤੋ ਇਸ ਤਰ੍ਹਾਂ ਦਾ ਸਿਸਟਮ, ਇਸ ਤਰ੍ਹਾਂ ਦਾ ਆਪਾਂ ਬਣਾਉਣਾ ਚਾਹੁੰਦੇ ਹਾਂ। ਤਾਂ ਜਦੋਂ ਇਹ ਬਣ ਗਿਆ ਤੇ ਫਿਰ ਭਾਈ ਰਾਜਭਾਗ ਦੇ ਨੇੜੇ ਵੀ ਵਗ ਜਾਂਗੇ। ਸੋ ਇਸ ਕਰਕੇ ਫਿਲਹਾਲ ਅਸੀਂ ਸੰਯੁਕਤ ਦਲਿਤ ਮੋਰਚੇ ਦੇ ਵੱਲੋਂ ਮੈਂ ਤੁਹਾਨੂੰ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਸੰਯੁਕਤ ਦਲਿਤ ਮੋਰਚੇ ਜਿੰਨੀਆਂ ਜਥੇਬੰਦੀਆਂ, ਕੋਈ ਬਾਬਾ ਸਾਹਿਬ ਨਾਲ ਅੰਬੇਡਕਰ ਸਾਹਿਬ ਦੇ ਨਾਂ ਤੇ ਸਭਾ ਹੈ, ਕੋਈ ਵਾਲਮੀਕ ਜੀ ਦੇ ਨਾਂ ਤੇ, ਭਗਵਾਨ ਵਾਲਮੀਕ ਦੇ ਨਾਂ ਤੇ ਕੋਈ ਜਥੇਬੰਦੀ ਹੈ, ਕੋਈ ਬਾਬਾ ਜੀਵਨ ਸਿੰਘ ਦੇ ਨਾਂ ਤੇ ਜਥੇਬੰਦੀ ਹੈ, ਜਿੰਨੀਆਂ ਵੀ ਜਥੇਬੰਦੀਆਂ ਹੈ, ਉਹਨਾਂ ਨੂੰ ਕੋਸ਼ਿਸ਼ ਕਰੀਏ ਸੰਯੁਕਤ ਦਲਿਤ ਮੋਰਚੇ ਦੇ ਇੱਕ ਘੱਟੋ ਘੱਟ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰੀਏ। ਪ੍ਰੋਗਰਾਮ ਕੀ ਹੈ ਸੰਯੁਕਤ ਦਲਿਤ ਮੋਰਚੇ ਦਾ? ਕਿ ਬਈ ਦਲਿਤਾਂ ਦੇ ਉੱਪਰ ਹੋ ਰਹੇ ਜ਼ੁਲਮ ਦੇ ਖਿਲਾਫ ਆਪਾਂ ਆਵਾਜ਼ ਬੁਲੰਦ ਕਰਨੀ ਹੈ। ਔਰ ਇੱਕ ਮੈਂ ਹਰ ਜਗ੍ਹਾ ਬੇਨਤੀ ਕਰਦਾ, ਇੱਥੇ ਵੀ ਹੱਥ ਜੋੜ ਕੇ ਕਰੂੰਗਾ ਸਾਰਿਆਂ ਨੂੰ ਬੇਨਤੀ, ਇੱਕ ਕੋਸ਼ਿਸ਼ ਕਰੋ ਕਿ ਆਪਣੇ ਬੰਦੇ ਦੇ ਖਿਲਾਫ ਆਪਾਂ ਨਾ ਬੋਲੀਏ। ਜਿਹੜੇ ਤੁਹਾਡੇ ਬੰਦੇ ਦੇ ਖਿਲਾਫ ਕੋਈ ਗੱਲ ਕਰੇ, ਉਹਨੂੰ ਜਵਾਬ ਦਈਏ, ਉਹਨੂੰ ਟੋਕੀਏ। ਜੇ ਉਹਨੂੰ ਟੋਕਣ ਲੱਗੇ ਤੁਸੀਂ, ਤਾਂ ਫਿਰ ਸਮਝੋ ਤੁਸੀਂ ਆਪਣੇ ਬੰਦਾ ਦੀ ਸਪੋਰਟ ਕਰ ਰਹੇ ਹੋ। ਸੋ ਇਹ ਗੱਲ ਠੀਕ ਹੈ ਕਿ ਇੱਕ ਇੱਕ ਸੀਟ ਤੇ ਚਾਰ ਚਾਰ ਐਮਐਲਏ ਹੁੰਦੇ ਆ, ਚਾਰ ਚਾਰ ਕੈਂਡੀਡੇਟ, 10-10 ਕੈਂਡੀਡੇਟ ਵੀ ਹੁੰਦੇ ਆ। ਆਪਣਾ ਆਪਣਾ ਫੀਲਡ ਆ, ਆਪਣਾ ਆਪਣਾ ਸਿਸਟਮ ਹੈ। ਇਸ ਗੱਲ ਦੀ ਚਿੰਤਾ ਨਾ ਕਰਿਆ ਕਰੋ ਕਿ ਤੁਸੀਂ ਆਪਣਿਆਂ ਦਾ ਵਿਰੋਧ ਕਰਕੇ ਅੱਗੇ ਵਧੋਗੇ। ਆਪਣਿਆਂ ਦਾ ਸਾਥ ਦੇ ਕੇ ਤਾਂ ਅੱਗੇ ਵਧ ਸਕਦੇ ਆ, ਪਰ ਆਪਣਿਆਂ ਦਾ ਵਿਰੋਧ ਕਰਕੇ ਅੱਗੇ ਨਹੀਂ ਵਧ ਸਕਦੇ। ਸੋ ਸਿਸਟਮ ਦੇ ਨਾਲ ਲੜਾਈ ਹੈ। ਖੁੰਡਾ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ, ਮੈਂ ਨੈਸ਼ਨਲ ਦਲਿਤ ਮਹਾਪੰਚਾਇਤ ਜਦੋਂ ਬਣਾਈ, ਇੱਕੋ ਮਿੰਟ 'ਚ ਗੱਲ ਖਤਮ ਕਰੂੰਗਾ ਖੁੰਡਾ ਸਾਹਿਬ। ਨੈਸ਼ਨਲ ਦਲਿਤ ਮਹਾਪੰਚਾਇਤ ਜਦੋਂ ਅਸੀਂ ਬਣਾਈ ਤੇ ਮੈਨੂੰ ਸਾਥੀ ਕਹਿੰਦੇ, ਮਤਲਬ ਕੀ ਹੈ ਇਸ ਗੱਲ ਦਾ? ਮੈਂ ਕਿਹਾ ਵੀ ਆਮ ਤੌਰ ਤੇ ਗੱਲ ਇਹ ਹੈ ਕਿ ਸਾਡੇ ਵਾਸਤੇ ਸੱਥਾਂ 'ਚ ਬੈਠੇ ਲੋਕ, ਜਿਹੜੇ ਮੈਂ ਸ਼ਬਦ ਵਰਤਦਾ, ਉਹ ਕਹਿੰਦੇ ਆ, ਮੈਂ ਜਿਹੜੇ ਸ਼ਬਦ ਇੱਥੇ ਕਹਾਂ ਸ਼ਾਇਦ ਉਹ ਠੀਕ ਨਹੀਂ ਹੋਣਗੇ, ਕਿ ਇਹਨਾਂ ਦੀ ਕੋਈ ਪੰਚਾਇਤ ਨਹੀਂ ਹੁੰਦੀ। ਐਦਾਂ ਹੀ ਕਹਿੰਦੇ ਆ ਨਾ?
ਇਹਨਾਂ ਦੀ ਕੋਈ ਪੰਚਾਇਤ ਨਹੀਂ ਹੁੰਦੀ। ਸ਼ਬਦ ਜਿਹੜੇ ਬੋਲਦੇ ਆ, ਮੈਂ ਨਹੀਂ ਬੋਲਣਾ ਚਾਹੁੰਦਾ। ਮੈਂ ਕਿਹਾ, ਕਹਿੰਦੇ ਪੰਚਾਇਤ, ਅਸੀਂ ਮਹਾਪੰਚਾਇਤ ਬਣਾ ਕੇ ਦਿਖਾਵਾਂਗੇ। ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ ਦਾ ਗਠਨ ਕੀਤਾ। ਹੁਣ ਕੀ ਹੈ, ਸਾਡੇ ਜਿਹੜੇ ਸਾਥੀ ਹੈ, ਮੰਨ ਲਓ ਛੋਟੀ ਜਿਹੀ ਗੱਲ ਹੈ, ਥਾਣੇ ਜਾ ਵੜਨ, ਉਹਦੇ ਕਹਿੰਦੇ ਇੱਕ ਤਾਂ ਸਾਡੇ ਬੰਦਿਆਂ ਨੂੰ ਇਹ ਗੱਲ ਆਪਾਂ ਸਮਝਾਈਏ, ਉਹ ਕਹਿਣਗੇ ਕੋਈ ਮਸਲਾ ਹੋ ਜੇ, ਕਹਿਣਗੇ ਸਾਰਾ ਪਿੰਡ ਫਲਾਣੇ ਬੰਦੇ ਦੇ ਨਾਲ ਹੈ ਜੀ। ਆਪਦੇ ਆਪ ਨੂੰ ਪਿੰਡ 'ਚ ਹੀ ਨਹੀਂ ਮੰਨਦੇ ਪਤੰਦਰ, ਵੀ ਸਾਰਾ ਪਿੰਡ ਉਹਨਾਂ ਦੇ ਨਾਲ ਹੈ ਜੀ, ਬਈ ਆਪਦੇ ਆਪ ਨੂੰ ਤੁਸੀਂ ਪਿੰਡ 'ਚ ਨਹੀਂ ਮੰਨਦੇ। ਸੋ ਇਹ ਗੱਲ ਉਹਨਾਂ ਨੂੰ ਕਹੀਏ ਕਿ ਅਸੀਂ ਵੀ, ਸਾਡਾ ਵੀ ਪਿੰਡ ਹੈ। ਤੋ ਜੇ ਕਿਤੇ ਜਾਂਦੇ ਹੈ ਵੀ ਇੱਥੇ ਪੰਚਾਇਤ ਵਾਲੇ ਆਏ ਸੀ ਖੁੱਡਾ ਸਾਹਿਬ, ਉਦੋਂ ਬਾਅਦ ਜੇ ਪਹਿਲਾਂ ਹੀ ਸਾਡੇ ਬੰਦੇ ਉੱਥੇ ਗਏ ਹੁੰਦੇ ਆ, ਉਹ ਕਹਿੰਦੇ ਆ ਇੱਥੇ ਮਹਾਪੰਚਾਇਤ ਵਾਲੇ ਵੀ ਫਿਰਦੇ ਸੀ। ਉਹ ਕਹਿੰਦੇ ਇਹ ਮਹਾਪੰਚਾਇਤ ਹੁਣ ਕਿਹੜੀ ਹੋ ਗਈ? ਸੋ ਕਹਿਣ ਤੋਂ ਭਾਵ ਆਪਾਂ ਬਹੁਤ ਵੱਡਾ ਆਪਣਾ ਦਾਇਰਾ ਹੈ। 40% ਦੀ ਆਪਾਂ ਗੱਲ ਕਰੀਏ, ਜੇ ਸਾਰੀ ਗੱਲ ਕਰੀਏ ਤਾਂ 85 15 ਦੀ ਗੱਲ ਕਰੀਏ। ਮੈਂ ਖੁੱਡਾ ਸਾਹਿਬ ਨੂੰ ਬੇਨਤੀ ਕਰ ਰਿਹਾ ਸੀਗਾ ਬੈਠਾ ਕਿ ਜਲਦੀ ਹੀ ਸੰਯੁਕਤ ਦਲਿਤ ਮੋਰਚੇ ਦੇ ਜਿਹੜੇ ਆਗੂ ਹੈ, ਉਹਨਾਂ ਦੀ ਇੱਕ ਮੀਟਿੰਗ ਕਾਲ ਕਰੋ। ਮੈਂ ਭਗਵਾਨ ਜੀ ਨਾਲ ਵੀ ਗੱਲ ਕੀਤੀ, ਚਾਹੇ ਮਾਨਸਾ ਕਰ ਲਓ, ਚਾਹੇ ਬਠਿੰਡੇ ਕਰ ਲਓ, ਪ੍ਰਬੰਧ ਕਰ ਦਾਂਗੇ। ਇਕੱਲੇ ਆਗੂਆਂ ਨੇ ਉੱਥੇ ਆਉਣਾ ਹੈ ਤੇ ਆਪਾਂ ਉਹਤੇ ਚਿੰਤਾ ਕਰੀਏ ਇਹਦੇ ਇਸ ਵਿਸ਼ੇ ਤੇ, ਆ ਸਾਰੇ ਵਿਸ਼ੇ ਤੇ ਇਹਦਾ ਆਪਾਂ ਰਿਵਿਊ ਕਰੀਏ, ਚਿੰਤਾ ਕਰੀਏ ਕਿ ਯਾਰ ਕਿੱਥੇ ਕਿੱਥੇ ਕਮੀਆਂ, ਸਾਨੂੰ ਕੀ ਕੁਝ ਕਰਨ ਦੀ ਲੋੜ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫਿਰ ਤੁਹਾਡਾ, ਜਿਹੜੇ ਤੁਸੀਂ ਇੱਥੇ ਚੱਲ ਕੇ ਆਏ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਕਿਰਨਜੀਤ ਸਿੰਘ ਗਹਿਰੀ ਕੋਟਨ ਕੋਟ ਧੰਨਵਾਦ ਕਰਦਾ ਕਿ ਬਈ ਬੜਾ ਔਖਾ ਟਾਈਮ ਕੱਢਣਾ, ਬੜਾ ਔਖਾ ਪੈਸਾ ਲਾਉਣਾ, ਪਰ ਤੁਸੀਂ ਸਾਰਿਆਂ ਨੇ ਖੁੱਡਾ ਸਾਹਿਬ ਦੀ ਬੇਨਤੀ ਪ੍ਰਵਾਨ ਕਰੀ ਤੇ ਅੱਜ ਸ਼੍ਰੋਮਣੀ ਜਨਰਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਰੰਗਰੇਟਾ ਗੁਰੂ ਕਾ ਬੇਟਾ ਦਿਵਸ ਤੇ ਆ ਕੇ ਬਾਬਾ ਜੀਵਨ ਸਿੰਘ ਦਾ ਤੁਸੀਂ ਆਸ਼ੀਰਵਾਦ ਪ੍ਰਾਪਤ ਕੀਤਾ ਹੈ ਤੇ ਬਾਬਾ ਜੀਵਨ ਸਿੰਘ ਕਿਰਪਾ ਕਰਨ, ਜਿੰਨੇ ਸਾਹਮਣੇ ਬੈਠੇ ਹੋ, ਜਿੰਨੇ ਸਟੇਜ ਤੇ ਬੈਠੇ ਹੋ, ਤੁਸੀਂ ਤੇ ਤੁਹਾਡੇ ਪਰਿਵਾਰ ਤੇ ਸਾਡਾ ਸਮਾਜ, ਸਾਡਾ ਭਾਈਚਾਰਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਬਾਬਾ ਜੀਵਨ ਸਿੰਘ ਦਾ ਆਸ਼ੀਰਵਾਦ ਤੁਹਾਡੇ ਸਿਰਾਂ ਤੇ ਹੋਵੇ। ਇਹਨਾਂ ਸ਼ਬਦਾਂ ਦੇ ਨਾਲ ਗੁਰੂ ਰਵਿਦਾਸ ਜੀ ਦੀ ਇੱਕ ਕਥਨ ਹੈ, ਉਹ ਕਹਿ ਕੇ ਮੈਂ ਸਮਾਪਤ ਕਰੂੰਗਾ। ਗੁਰੂ ਰਵਿਦਾਸ ਜੀ ਕਹਿੰਦੇ ਆ, "ਸਾਧ ਸੰਗਤ ਮਿਲ ਰਹਿਓ ਮਾਧੋ, ਜੈਸੇ ਮਧ ਮਖੀਰਾ।" ਕਿੱਡਾ ਬੜਾ ਸੰਦੇਸ਼ ਦਿੱਤਾ ਉਹਨਾਂ ਨੇ ਕਿ ਡੂਮਣੇ ਮਖਿਆ ਦੀਆਂ ਮੱਖੀਆਂ ਦਾ ਜਿਵੇਂ ਆਪਸੀ ਪਿਆਰ ਹੁੰਦਾ ਹੈ, ਇਸ ਤਰ੍ਹਾਂ ਦਾ ਪਿਆਰ ਸਾਡੇ ਸਮਾਜ, ਸਾਡੇ ਸਿਸਟਮ 'ਚ ਬਣ ਜੇ, ਕੋਈ ਦੁਨੀਆ ਦੀ ਤਾਕਤ ਤੁਹਾਡੇ ਨਾਲ ਜ਼ਿਆਦਤੀ ਨਹੀਂ ਕਰ ਸਕਦੀ, ਧੱਕਾ ਨਹੀਂ ਕਰ ਸਕਦੀ। ਇਹ ਗੱਲ ਕਿਰਨਜੀਤ ਸਿੰਘ ਗਹਿਰੀ ਤੁਹਾਨੂੰ ਵਾਅਦੇ ਨਾਲ ਕਹਿ ਸਕਦਾ ਹੈ। 24 ਤਰੀਕ ਨੂੰ ਪਟਿਆਲੇ ਦੀ ਗੱਲ ਸਾਥੀ ਨੇ ਕੀਤੀ ਹੈ। ਪਟਿਆਲੇ ਉੱਥੇ ਜ਼ਮੀਨ ਨੂੰ ਲੈ ਕੇ ਝਗੜਾ ਹੈ, ਉਸ ਮਸਲੇ ਨੂੰ ਲੈ ਕੇ 24 ਤਰੀਕ ਨੂੰ ਇਕੱਠ ਰੱਖਿਆ ਪਟਿਆਲੇ। ਮੈਂ ਚਾਹੂੰਗਾ ਸਾਰੇ ਆਓ, ਸਾਰੇ ਨਹੀਂ, ਜਿਹੜੇ ਸਾਥੀ ਆ ਸਕਦੇ ਹੈ ਉਸ ਸਮਾਗਮ, ਉਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਆਓ। ਕਿਸੇ ਪੋਲੀਟੀਕਲ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ, ਉਹ ਇੱਕ ਸਾਂਝੇ ਤੌਰ ਤੇ ਇੱਕ ਪ੍ਰੋਗਰਾਮ ਹੈ। ਮੈਂ ਖੁੱਡਾ ਸਾਹਿਬ ਨੂੰ ਬੇਨਤੀ ਕੀਤੀ, ਸੰਯੁਕਤ ਦਲਿਤ ਮੋਰਚੇ ਵੱਲੋਂ ਉਹ ਲੜਾਈ ਅਸੀਂ ਲੜਾਂਗੇ। ਲੜਾਈ ਵੱਡੀ ਹੈ, ਇੱਕ ਲੜਾਈ ਸਾਨੂੰ ਹੋਰ ਲੜਨੀ ਪੈਣੀ ਹੈ, ਉਹ ਵੀ ਜ਼ਰੂਰ ਖੁੱਡਾ ਸਾਹਿਬ ਧਿਆਨ 'ਚ ਰੱਖਿਓ। ਪੰਜਾਬ ਦੀ ਸਰਕਾਰ ਨੇ ਪਿਛਲੇ ਦਿਨੀਂ ਇੱਕ ਪ੍ਰੈਸ ਕਾਨਫਰੰਸ ਕੀਤੀ, ਇੱਕ ਇਸ਼ਤਿਹਾਰ ਛਾਪਿਆ ਕਿ 68 ਕਰੋੜ ਰੁਪਈਆ ਅਸੀਂ ਮਾਫ ਕਰਤਾ ਐਸਸੀ ਭਾਈਚਾਰੇ ਦਾ ਕਰਜ਼ਾ।
ਮਾਫ ਕਰਦਾ, ਦੂਜੇ ਦਿਨ ਉਹਨਾਂ ਨੇ ਕੀ ਕੀਤਾ? ਇੱਕ ਨਵਾਂ ਨੋਟੀਫਿਕੇਸ਼ਨ ਕਰਤਾ ਕਿ ਹੁਣ ਮਜ਼ਦੂਰ ਤਬਕਾ 12 ਘੰਟੇ ਕੰਮ ਕਰੂਗਾ, 8 ਘੰਟਿਆਂ ਦੀ ਬਜਾਏ 12 ਘੰਟੇ ਕੰਮ ਕਰੂਗਾ ਤੇ ਦਿਹਾੜੀ ਉਹੀ ਮਿਲਣੀ ਆ ਤੁਹਾਨੂੰ। ਸੋ ਇਹ ਜਿਹੜੇ ਇਦਾਂ ਦੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ, ਉਹਦਾ ਅਸੀਂ ਵਿਰੋਧ ਕਰੀਏ, ਡਟ ਕੇ ਆਵਾਜ਼ ਬੁਲੰਦ ਕਰੀਏ। ਸੋ ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ, ਖੁੱਡਾ ਸਾਹਿਬ ਦਾ ਧੰਨਵਾਦ ਤੇ ਖੁੱਡਾ ਸਾਹਿਬ ਨੂੰ ਭਰੋਸਾ ਦਿੰਦੇ ਆ, ਕਿਰਨਜੀਤ ਗਹਿਰੀ, ਦਿਨੇ ਆਵਾਜ਼ ਮਾਰੋ, ਰਾਤ ਆਵਾਜ਼ ਮਾਰੋ, ਜਦੋਂ ਆਵਾਜ਼ ਮਾਰੋਗੇ, ਖੁੱਡਾ ਸਾਹਿਬ ਤੁਹਾਡੇ ਨਾਲ ਭਾਈਚਾਰੇ ਵਾਸਤੇ ਖੜੇ ਮਿਲਾਂਗੇ। ਭਾਵੇਂ ਮੈਂ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਹਾਂ, ਮਜ਼ਦੂਰ ਮੁਲਾਜ਼ਮ ਸੰਗਠਨ ਦਾ ਚੇਅਰਮੈਨ ਹਾਂ, ਪਰ ਪਾਰਟੀ ਬਾਅਦ ਚ, ਪਹਿਲਾਂ ਆਪਣਾ ਸਮਾਜ ਤੇ ਆਪਣਾ ਭਾਈਚਾਰਾ ਬਰਕਰਾਰ ਰੱਖਣਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾਰਾ ਲਾਉਣਾ ਆਪਾਂ ਪੂਰੇ ਜ਼ੋਰ ਨਾਲ, ਬਾਬਾ ਸਾਹਿਬ ਅੰਬੇਡਕਰ ਅਮਰ ਰਹੇ। ਆਵਾਜ਼ ਹੀ ਨਹੀਂ ਆਉਂਦੀ, ਕਿਵੇਂ ਲੜਾਈ ਲੜਾਂਗੇ? ਦੋਨੇ ਬਾਹਾਂ ਖੜੀਆਂ ਕਰਕੇ, ਜੇ ਆਵਾਜ਼ ਹੀ ਨਹੀਂ ਆ ਸਕਦੀ, ਸਰਕਾਰ ਨੂੰ ਚਿੰਤਾ 'ਚ ਕਿਵੇਂ ਪਾਉਂਗੇ? ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਬਾਬਾ ਸਾਹਿਬ ਅੰਬੇਡਕਰ ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸੰਵਿਧਾਨ।